ਝੰਡੀ ਵੀ ਭੰਗੀਆਂ ਦੇ ਵਿਹੜੇ ਵਿੱਚ ਮੰਨੀ ਹੋਈ ਮਖੌਲਣ ਸੀ। ਚਾਲੀ-ਪੰਤਾਲੀ ਸਾਲ ਉਮਰ ਦੀ, ਲੁੱਕ ਨਾਲ ਤਾਜ਼ੇ ਪਾਲਸ਼ ਕੀਤੇ ਹੋਏ ਕਾਰਟੂਨ ਵਰਗੀ ਲਿਸ਼ਕਵੀਂ। ਉਹ ਸੱਜੀ ਬਾਂਹ ਨਿੱਸਲ ਕਰਕੇ ਪਰੇ ਵਿੱਚ ਗੇੜਾ ਦੇ ਕੇ ਬੋਲੀ, "ਵੇ ਜੰਮ-ਜੰਮ ਮਰੋ ਸਰਦਾਰ, ਮੈਂ ਸਾਰੇ ਵਿਹੜੇ ਨੂੰ ਨਾਲ ਲੈ ਕੇ ਇਉਂ ਘੁੰਮਰ ਪਾਉਂਦੀ ਆਵਾਂਗੀ।" ਤੇ ਉਹ ਨਾਟਕ ਦੇ ਮਨਸੁਖ ਵਾਂਗ ਲੱਕ ਲਚਕਾਉਂਦੀ ਅਗਾਂਹ ਨੂੰ ਤੁਰ ਗਈ। "ਜੰਮ-ਜੰਮ ਮਰੋ ਸਰਦਾਰ।" ਪਿੱਛੋਂ ਇੱਕ ਹੋਰ ਗੱਭਰੂ ਨੇ ਝੰਡੀ ਦੇ ਅੱਧ-ਕੱਜੇ ਵਾਕ ਉੱਤੋਂ ਪਰਦਾ ਚੁੱਕ ਦਿੱਤਾ। ਉੱਧਰ ਸੂਬਾਂ ਮਰਾਸਣ ਅਖ਼ਬਾਰ ਦੇ ਹਾਕਰਾਂ ਵਾਂਗ ਗਰਮ ਖ਼ਬਰ ਲੈ ਕੇ ਕਈ ਘਰੀਂ ਫਿਰੀ। ਉਹ ਜਿਸ-ਜਿਸ ਘਰ ਜਾਂਦੀ, ਸੂਰਤ ਸਿੰਘ ਦੀਆਂ ਗੱਲਾਂ ਮਸਾਲਾ ਲਾ-ਲਾ ਕਰਦੀ। "ਮੈਂ ਤਾਂ ਰਾਣੀ ਪ੍ਰਭਾਣੀ ਓਸ ਵੇਲੇ ਦੀ ਮਰਦੀ ਜਾ ਰਹੀ ਆਂ। ਆਂਹਦੇ ਨੇ, ਕਿਸੇ ਵੇਲੇ ਦੀ ਆਖੀ ਪੂਰੀ ਹੋ ਜਾਂਦੀ ਏ। ਸਿਆਣੇ-ਬਿਆਣੇ ਜਜਮਾਨ ਸੂਰਤ ਸਿਉਂ ਨੂੰ ਇਹ ਆਖਣੀ ਨਹੀਂ ਬਣਦੀ। ਅੱਲਾ ਨਾ ਕਰੇ ਜੇ ਇਹ ਗੱਲ ਹੋ ਗਈ ਤਾਂ ਪਿੰਡ ਵਿਹਲਾ ਹੋ ਜਾਵੇਗਾ। ਵੱਡਿਆਂ ਬੰਦਿਆਂ ਦੀ ਬੋਹਣੀ ਚੰਗੀ ਨਹੀਂ ਹੁੰਦੀ।" ਸੂਰਤ ਸਿੰਘ ਦੀਆਂ ਗੱਲਾਂ ਉੱਤੇ ਸੂਬਾਂ ਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ। ਅਖਾੜੇ ਦੇ ਪਹਿਲਵਾਨ ਵਾਂਗ ਉਹਦੇ ਡੌਲੇ ਫਰਕ ਰਹੇ ਸਨ। ਨਾਲੇ ਹੋਰ ਕਿਸੇ ਖ਼ਬਰ ਉੱਤੇ ਉਹਨੂੰ ਬੇਸ਼ੱਕ ਇਤਬਾਰ ਨਾ ਆਉਂਦਾ, ਮੌਤ ਵਰਗੀ ਖ਼ੁਸ਼ਖ਼ਬਰੀ ਉੱਤੇ ਉਹ ਕਿਵੇਂ ਯਕੀਨ ਨਾ ਕਰਦੀ? ਅਜਿਹੇ ਸਮਾਗਮ ਉੱਤੇ ਹੀ ਉਹ ਜੱਦੀ ਹੁਨਰ ਦੇ ਜੌਹਰ ਵਿਖਾ ਸਕਦੀ ਸੀ। ਉਹ ਕਈਆਂ ਘਰਾਂ ਵਿੱਚੋਂ ਫੇਰਾ ਮਾਰ ਕੇ ਵਾਪਸ ਮੁੜੀ ਤਾਂ ਸੂਰਤ ਸਿੰਘ ਨੇ ਪੁੱਛਿਆ, "ਸੂਬਾਂ, ਦੇ ਆਈ ਏਂ ਸੱਦਾ? ਚੰਗਾ, ਅਸੀਂ ਵੀ ਹੁਣ ਘਰ ਨੂੰ ਚੱਲਦੇ ਆਂ।" ਹਾਸੇ ਦੀ ਭਰਵੀਂ ਗੁੰਜਾਰ ਵਿੱਚ ਪਰੇ ਵਿੱਝੜੀ। ਸੂਬਾਂ ਨੇ ਅੱਗੋਂ ਕੁਝ ਕਿਹਾ ਸਹੀ, ਪਰ ਰੌਲੇ ਵਿੱਚ ਸੁਣਿਆ ਕਿਸੇ ਨਾ। ਸਭ ਆਪੋ-ਆਪਣੇ ਰਾਹੇ ਪੈ ਗਏ। ਕਈ ਵਾਰ ਹਾਸੇ ਦੀਆਂ ਗੱਲਾਂ ਨਿੱਘਰ ਸੱਚਾਈ ਵਿੱਚ ਬਦਲ ਜਾਂਦੀਆਂ ਹਨ। ਸੂਰਤ ਸਿੰਘ ਨੂੰ ਪਿਛਲੇ ਤਿੰਨ ਦਿਨ ਉਹਨਾਂ ਪਿੰਡਾਂ ਵਿੱਚ ਫਿਰਨਾ ਪਿਆ ਸੀ, ਜਿੱਥੇ ਉਸ ਵੇਲੇ ਹੈਜ਼ੇ ਦਾ ਬੜਾ ਜ਼ੋਰ ਸੀ। ਉਹਦੇ ਇੱਕ ਰਿਸ਼ਤੇਦਾਰ ਉਰਾੜੇ ਵਾਲੇ ਸੰਤਾ ਸਿੰਘ ਦੀ ਮੈਂਹ ਗੁਆਚ ਗਈ ਸੀ। ਉਹਦੇ ਮਗਰ ਉਹਨਾਂ ਨੂੰ ਹਿਠਾੜ ਦੇ ਇੰਨੇ ਪਿੰਡ ਗਾਹੁਣੇ ਪਏ। ਤੀਜੇ ਦਿਨ ਪਿੱਛੋਂ ਉਹਨਾਂ ਬੁਗਰੀਓਂ ਝੱਲ ਵਿੱਚ ਬੱਧੀ ਹੋਈ ਮੈਂਹ ਜਾ ਫੜੀ। ਇੰਨਾ ਸਮਾਂ ਉਹ ਹੈਜ਼ੇ ਵਾਲੇ ਪਿੰਡਾਂ ਵਿੱਚੋਂ ਹੀ ਖਾਂਦੇ-ਪੀਂਦੇ ਰਹੇ। ਸੂਰਤ ਸਿੰਘ ਦੀ ਸਿਹਤ ਉੱਤੇ ਉਸ ਦਾ ਅਸਰ ਬੜੀ ਛੇਤੀ ਹੋਇਆ। ਦਿਨ ਚੜ੍ਹਦੇ ਨਾਲ ਸਾਰੇ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਸੂਰਤ ਸਿੰਘ ਨੂੰ ਤੜਕਸਾਰ ਤੋਂ ਹੈਜ਼ਾ ਹੋ ਗਿਆ ਹੈ। ਲੱਗਾ ਸਾਰਾ ਪਿੰਡ ਉਹਦੀ ਖ਼ਬਰ ਨੂੰ ਢੁੱਕਣ। ਦੋ ਤਿੰਨ ਦਸਤ ਆਉਣ ਨਾਲ ਹੀ ਸੂਰਤ ਸਿੰਘ ਦਾ ਸਰੀਰ ਧੂਹਿਆ ਗਿਆ ਸੀ। ਉਹਦੇ ਸਰੀਰ ਵਿੱਚ ਸੱਤਿਆ ਨਹੀਂ ਸੀ ਰਹਿ ਗਈ, ਪਰ ਹੌਸਲੇ ਵਿੱਚ ਫ਼ਰਕ ਨਹੀਂ ਸੀ ਪਿਆ। ਜਿਹੜਾ ਸੁਰਤ ਲੈਣ ਜਾਂਦਾ, ਉਹ ਅੱਗੋਂ ਨਵੇਂ ਨਰੋਇਆਂ ਵਾਂਗ ਹੱਸ-ਹੱਸ ਕੇ ਗੱਲਾਂ ਕਰਦਾ। ਉਹਦਾ ਹਾਸਾ-ਠੱਠਾ ਉਵੇਂ ਹੀ ਕਾਇਮ ਸੀ। ਬਹੁਤਿਆਂ ਆਉਣ ਵਾਲਿਆਂ ਨੂੰ ਉਹ ਇੱਕੋ ਪੱਕੀ ਕਰਦਾ, "ਵੇਖੋ ਓਏ, ਮੇਰੀ ਅਰਥੀ ਨਾਲ ਜ਼ਰਾ ਨਵੇਂ ਲੀੜੇ ਪਾ ਕੇ ਚੱਲਿਓ, ਜਿਵੇਂ ਜੰਝ ਨਾਲ ਜਾਈਦਾ ਏ, ਤੇ ਜਿਹੜਾ ਨਾ ਗਿਆ ਬੱਚੂ, ਜਦੋਂ ਉਹ ਸਿਵਿਆਂ ਕੋਲ ਦੀ ਲੰਘਿਆ ਤਾਂ ਮੈਂ ਉੱਥੇ ਹੀ ਢਾਹ ਲਿਆ ਕਰਨਾ ਏ।" ਨੰਬਰਦਾਰ ਆਇਆ ਤਾਂ ਉਹਨੂੰ ਵੇਖਦੇ ਸਾਰ ਸੂਰਤ ਸਿੰਘ ਨੇ ਪੁੱਛਿਆ, "ਲੰਬਰਦਾਰਾ, ਤੂੰ ਅਜੇ ਤਿਆਰ ਨਹੀਂ ਹੋਇਆ? ਇਹ ਫਿਰ ਯਾਰੀ ਤਾਂ ਨਾ ਹੋਈ, ਛੋਲਿਆਂ ਦਾ ਵੱਢ ਹੋਇਆ। ਆਪਾਂ ਤਾਂ ਟਿਕਟ ਲੈ ਲਈ ਏ। ਤੂੰ ਚੱਲ ਕੇ ਬਹਿਣ ਖਲੋਣ ਦੀ ਥਾਂ ਟਿਕਾਣਾ ਬਣਾ, ਮੈਂ ਕਈਆਂ ਹਾਣੀਆਂ ਨੂੰ ਲੈ ਕੇ ਆਉਂਦਾਂ।" ਨੰਬਰਦਾਰ ਨੇ ਲਾਗੇ ਦੇ ਮੰਜੇ 'ਤੇ ਬਹਿੰਦਿਆਂ ਕਿਹਾ।
ਯੂਸਫ਼ ਉਸ ਵੇਲੇ ਪੈਂਦ ਵੱਲ ਬੈਠਾ ਸੂਰਤ ਸਿੰਘ ਦੀਆਂ ਲੱਤਾਂ ਨੱਪ ਰਿਹਾ ਸੀ। ਚਾਨਣ ਹੁੰਦਿਆਂ ਹੀ ਉਸ ਨੂੰ ਸੂਰਤ ਸਿੰਘ ਦੀ ਬਿਮਾਰੀ ਦੀ ਖ਼ਬਰ ਮਿਲ ਗਈ ਸੀ। ਉਹ ਉਸੇ ਵੇਲੇ ਦਾ ਆ ਕੇ ਮੰਜਾ ਮੱਲ੍ਹ ਕੇ ਬੈਠਾ ਹੋਇਆ ਸੀ। ਲੋਕੀ ਆਉਂਦੇ ਸਨ ਤੇ ਵੇਖ ਕੇ ਮੁੜ ਜਾਂਦੇ ਸਨ, ਪਰ ਯੂਸਫ਼ ਪ੍ਰੇਮ ਦਾ ਬੱਧਾ ਨਹੀਂ ਸੀ ਜਾ ਸਕਦਾ। ਸੂਰਤ ਸਿੰਘ ਨੇ ਯੂਸਫ਼ ਵੱਲ ਵੇਖ ਕੇ ਫਿਰ ਨੰਬਰਦਾਰ ਨੂੰ ਸੰਬੋਧਨ ਕਰਕੇ ਕਿਹਾ, "ਨਾਲੇ ਭਈ, ਹੁਣ ਆਖ਼ਰੀ ਫ਼ੈਸਲਾ ਕਰ ਲੈ ਕਿ ਯੂਸਫ਼ ਤੇਰਾ ਮੁੰਡਾ ਏ ਜਾਂ ਮੇਰਾ?" "ਬਾਬਾ, ਮੈਂ ਤੁਹਾਡਾ ਦੋਹਾਂ ਦਾ ਇੱਕੋ ਜਿਹਾ ਹਾਂ।" ਯੂਸਫ਼ ਝਗੜਾ ਨਿਬੇੜਨ ਵਾਸਤੇ ਵਿੱਚੋਂ ਹੀ ਉੱਠਿਆ। ਯੂਸਫ਼ ਨੇ ਭਰੇ ਹੋਏ ਗਲੇ ਵਿੱਚੋਂ ਇਸ ਅਨੋਖੀ ਅਦਾ ਨਾਲ ਇਹ ਵਾਕ ਕਿਹਾ ਕਿ ਸੂਰਤ ਸਿੰਘ ਦੋ ਮਿੰਟ ਚੁੱਪ ਹੋ ਕੇ ਕੁਝ ਸੋਚਣ ਲੱਗ ਪਿਆ। ਫਿਰ ਉਹ ਪਿਆਰ ਨਾਲ ਯੂਸਫ਼ ਦਾ ਹੱਥ ਫੜ ਕੇ ਬੋਲਿਆ, "ਬੱਚੂ, ਤੇਰੇ ਦਿਲ ਵਿੱਚ ਕੋਈ ਹੋਰ ਭਰਮ ਨਾ ਰਹਿ ਜਾਵੇ, ਇਸ ਲਈ ਮੈਂ ਇਹ ਮਾਮਲਾ ਸਾਫ਼ ਕਰਨਾ ਚਾਹੁੰਦਾ ਹਾਂ। ਮਰਨ ਲੱਗੇ ਬੰਦੇ ਦੀ ਸੱਚਾਈ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਸੋ ਤੂੰ ਸੱਚ ਮੰਨ ਲਈਂ। ਆਪਣੀ ਬਾਬਤ ਮੈਂ ਕਹਿ ਸਕਦਾ ਹਾਂ ਕਿ ਮੈਂ ਸਾਰੀ ਉਮਰ ਨੇਕ ਰਹਿ ਕੇ ਜਤੀਆਂ ਵਾਂਗ ਗੁਜ਼ਾਰੀ ਏ ਤੇ ਤੇਰੀ ਮਾਂ ਬਾਬਤ ਸਾਨੂੰ ਪੂਰਾ ਭਰੋਸਾ ਏ ਕਿ ਉਹ ਬੜਬੋਲੀ ਜ਼ਰੂਰ ਏ, ਪਰ ਸਾਰੇ ਪਿੰਡ ਵਿੱਚ ਉਹਦੇ ਜੱਤ-ਸੱਤ ਵੱਲੇ ਕੋਈ ਉਂਗਲ ਨਹੀਂ ਕਰ ਸਕਦਾ। ਤੇਰੇ ਨਾਲ ਸਾਨੂੰ ਦਿਲੋਂ ਮੋਹ ਏ। ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਦੱਸ।" "ਬਾਪੂ, ਮੈਨੂੰ ਤੁਹਾਡੀ ਅਸੀਸ ਤੋਂ ਬਿਨਾਂ ਕਿਸੇ ਚੀਜ਼ ਦੀ ਲੋੜ ਨਹੀਂ। ਅੱਲ੍ਹਾ ਅੱਗੇ ਮੇਰੀ ਇੱਕੋ ਦੁਆ ਏ ਕਿ ਅਗਲੇ ਜਨਮ ਮੈਂ ਤੇਰਾ ਸੱਚਮੁੱਚ ਦਾ ਪੁੱਤਰ ਬਣਾਂ, ਤੇਰੇ ਘਰ ਜੰਮਾਂ।" ਕੁਝ ਚਿਰ ਚੁੱਪ ਰਹਿ ਕੇ ਸੂਰਤ ਸਿੰਘ ਨੇ ਫਿਰ ਕਿਹਾ, "ਹੱਛਾ, ਇੱਕ ਬੈਂਤ ਸੁਣਾ ਦੇ ਜਾਂਦੀ ਵਾਰ ਦਾ।" ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ ਵਾਲਾ ਬੈਂਤ ਯੂਸਫ਼ ਨੇ ਨਿੰਮੀ ਜਿਹੀ ਆਵਾਜ਼ ਵਿੱਚ ਸ਼ੁਰੂ ਕੀਤਾ। ਜਿਉਂ-ਜਿਉਂ ਉਹ ਕਹਿੰਦਾ ਗਿਆ, ਉਹਦਾ ਗਲਾ ਦਰਦ ਨਾਲ ਭਰਦਾ ਗਿਆ ਤੇ ਬੈਂਤ ਦੇ ਅਖ਼ੀਰ ਤੱਕ ਪਹੁੰਚਦਿਆਂ ਤੱਕ ਅੱਥਰੂਆਂ ਨਾਲ ਅਸਲੋਂ ਰੁਕ ਗਿਆ। ਉਸ ਵੇਲੇ ਉਹਦੀਆਂ ਅੱਖਾਂ ਵਿੱਚ ਵੀ ਹੰਝੂ ਤਰ ਰਹੇ ਸਨ। ਸੂਰਤ ਸਿੰਘ ਨੂੰ ਫਿਰ ਦਸਤ ਹੋਈ। ਇਸ ਦਸਤ ਨੇ ਉਸ ਵਿੱਚੋਂ ਬਾਕੀ ਸਾਹ-ਸੱਤ ਵੀ ਖਿੱਚ ਲਿਆ। ਮੁੜ ਕੇ ਉਸ ਤੋਂ ਆਪਣੇ ਆਪ ਉੱਠਿਆ ਨਾ ਗਿਆ। ਦੋਹਾਂ ਨੇ ਕੱਪੜੇ ਨਾਲ ਸਾਫ਼ ਕਰਕੇ ਚੁੱਕ ਕੇ ਮੰਜੇ 'ਤੇ ਲਿਟਾ ਦਿੱਤਾ। ਸੂਰਤ ਸਿੰਘ ਦਾ ਛੋਟਾ ਪੁੱਤਰ ਦੀਦਾਰ ਸਿੰਘ ਤੜਕੇ ਦਾ ਕਸੂਰੋਂ ਡਾਕਟਰ ਲੈਣ ਗਿਆ ਹੋਇਆ ਸੀ, ਉਹ ਵੀ ਆ ਗਿਆ। ਡਾਕਟਰ ਨੇ ਵੇਖ ਕੇ ਟੀਕਾ ਕਰਨ ਵਾਸਤੇ ਕਿਹਾ ਤਾਂ ਅੱਗੋਂ ਸੂਰਤ ਸਿੰਘ ਨੇ ਹੱਸਦਿਆਂ ਉੱਤਰ ਦਿੱਤਾ, "ਡਾਕਟਰ ਜੀ, ਕੀ ਤੁਹਾਡੇ ਖ਼ਿਆਲ ਵਿੱਚ ਅੱਜ-ਕੱਲ੍ਹ ਦੇ ਹਾਕਮਾਂ ਵਾਂਗ ਰੱਬ ਵੀ ਵੱਢੀਖੋਰ ਏ? ਟੀਕੇ ਨਾਲ ਮੌਤ ਅਗਾਂਹ ਤਰੀਕ ਪਾ ਦੇਵੇਗੀ?" "ਰੱਬ ਤਾਂ ਵੱਢੀਖੋਰ ਨਹੀਂ, ਪਰ ਦਵਾ-ਦਾਰੂ ਕਰਨਾ ਇਨਸਾਨੀ ਫ਼ਰਜ਼ ਹੈ।" ਡਾਕਟਰ ਨੇ ਟੀਕੇ ਵਾਲੀ ਸੂਈ ਸਪਿਰਟ ਵਿੱਚ ਧੋਂਦਿਆਂ ਕਿਹਾ। "ਚੰਗਾ, ਰੀਝ ਪੂਰੀ ਕਰ ਲਓ ਤੁਸੀਂ ਵੀ। ਨਾਲੇ ਤੁਹਾਡੀ ਫੀਸ ਖਰੀ ਹੋ ਜਾਊ, ਨਾਲੇ ਮੇਰੇ ਮੁੰਡੇ ਲੋਕਾਂ ਦੇ ਉਲਾਂਭੇ ਤੋਂ ਬਚ ਜਾਣਗੇ। ਪਿੱਛੋਂ ਕੋਈ ਇਹ ਆਖਣ ਜੋਗਾ ਤਾਂ ਨਾ ਰਹੂ ਕਿ ਇਹਨਾਂ ਪਿਓ ਦਾ ਇਲਾਜ ਨਹੀਂ ਕੀਤਾ। ਤੇ ਮੈਂ ਤਾਂ ਕੱਲ੍ਹ ਦਾ ਸਾਰੇ ਪਿੰਡ ਦਾ ਇਕਰਾਰ ਕੀਤਾ ਹੋਇਆ ਏ, ਸੋ ਸਿੰਘ ਜ਼ਬਾਨ ਕਰਕੇ ਭੈੜਾ ਪੈਂਦਾ ਏ। ਬੱਸ, ਖ਼ਾਲਸਾ ਤਿਆਰ ਏ।"
ਡਾਕਟਰ ਟੀਕਾ ਕਰਕੇ ਤੇ ਦਵਾਈ ਦੇ ਕੇ ਚਲਾ ਗਿਆ। ਪੈਰੋਂ ਪੈਰ ਸੂਰਤ ਸਿੰਘ ਦਾ ਸਰੀਰ ਘਟਣਾ ਸ਼ੁਰੂ ਹੋ ਗਿਆ, ਪਰ ਉਹਦੇ ਚਿਹਰੇ ਦੀ ਮੁਸਕਰਾਹਟ ਉਵੇਂ ਕਾਇਮ ਸੀ। ਜਿੰਨਾ ਚਿਰ ਉਹਦੀ ਜ਼ੁਬਾਨ ਸਾਥ ਦਿੰਦੀ ਰਹੀ, ਉਹ ਹੱਸ-ਹੱਸ ਕੇ ਗੱਲਾਂ ਕਰਦਾ ਰਿਹਾ। ਮਰਦੇ ਦਮ ਤੱਕ ਉਹਨੇ ਇੱਕ ਵੀ ਢਹਿੰਦੀ ਕਲਾ ਦਾ ਸ਼ਬਦ ਮੂੰਹੋਂ ਨਾ ਕੱਢਿਆ। ਉਹਦੇ ਵੱਡੇ ਪੁੱਤਰ ਨੇ ਬਾਹੀ ਕੋਲ ਬਹਿ ਕੇ ਪੁੱਛਿਆ, "ਬਾਪੂ, ਸਾਨੂੰ ਵੀ ਕੁਝ ਦੱਸ ਜਾ, ਅਸੀਂ ਪਿੱਛੋਂ ਕੀ ਕਰਾਂਗੇ?" "ਤੁਸੀਂ ਕੀ ਕਰੋਗੇ? ਕਿਉਂ, ਮੈਂ ਤੁਹਾਡਾ ਭੋਏਂ ਭਾਂਡਾ ਨਾਲ ਲੈ ਚੱਲਿਆਂ? ਚੰਗਾ ਖਾਇਓ ਤੇ ਮੌਜਾਂ ਲੁੱਟਿਓ।" ਸੂਰਤ ਸਿੰਘ ਨੇ ਉਹਦੇ ਵੱਲ ਮੁਸਕਰਾ ਕੇ ਕਿਹਾ। ਪੈਂਦ ਵੱਲੇ ਬੈਠੇ ਛੋਟੇ ਪੁੱਤਰ ਦੇ ਬੁਸਕਣ ਦੀ ਆਵਾਜ਼ ਆਈ ਤਾਂ ਸੂਰਤ ਸਿੰਘ ਨੇ ਉਹਦੇ ਵੱਲ ਵੇਖ ਕੇ ਕਿਹਾ, "ਢੰਗ ਨਾਲ ਰੋਈਦਾ ਹੁੰਦਾ ਏ ਓਏ। ਲੋਕਾਂ ਨੂੰ ਉੱਚੀ ਧਾਹੀਂ ਮਾਰ ਕੇ ਸੁਣਾਈਏ, ਪਰ ਅੱਥਰ ਇੱਕ ਨਾ ਕੇਰੀਏ। ਐਵੇਂ ਸੁੱਕੀਆਂ ਅੱਖਾਂ ਲੀੜੇ ਨਾਲ ਰਗੜ-ਰਗੜ ਕੇ ਲਾਲ ਕਰ ਲਈਦੀਆਂ ਨੇ। ਹੋਰ ਮੇਰਾ ਰੋਣ ਜਾਂ ਨਾ ਰੋਣ ਨਾਲ ਕੁਝ ਨਹੀਂ ਸੌਰਨਾ ਵਿਗੜਨਾ। ਹਾਂ, ਭਾਈਚਾਰੇ ਨੂੰ ਵਿਖਾਉਣ ਵਾਸਤੇ ਚਾਰ ਧਾਹੀਂ ਉੱਪਰੋਂ ਮਾਰ ਛੱਡਿਓ। ਹੁਣ ਹਾਸਾ ਠੱਠਾ ਛੱਡ ਕੇ ਇਹਨਾਂ ਨੂੰ ਕੋਈ ਮੱਤ ਦੀ ਗੱਲ ਦੱਸ।" ਨੰਬਰਦਾਰ ਨੇ ਉਹਦਾ ਧਿਆਨ ਹੋਰ ਪਾਸੇ ਲਾਉਣ ਵਾਸਤੇ ਕਿਹਾ। "ਓ ਲੰਬਰਦਾਰਾ, ਬੰਦਾ ਰੋਂਦਾ ਜੰਮਦਾ ਏ ਤੇ ਜੇ ਮਰਿਆ ਵੀ ਰੋਂਦਾ ਈ ਤਾਂ ਜੰਮਣ ਤੇ ਮਰਨ ਵਿੱਚ ਫ਼ਰਕ ਕੀ ਹੋਇਆ? ਬੰਦੇ ਨੂੰ ਚਾਹੀਦਾ ਏ ਕਿ ਉਹ ਹੱਸਦਾ-ਹੱਸਦਾ ਮਰੇ। ਮੇਲਾ ਛੱਡਣ ਲੱਗਿਆਂ ਬੁਸਕਣਾ ਕਿਹੜੀ ਗੱਲੋਂ?" ਸੂਰਤ ਸਿੰਘ ਨੇ ਕਿਸੇ ਜਮਾਂਦਰੂ ਫ਼ਿਲਾਸਫ਼ਰ ਵਾਂਗ ਕਿਹਾ, "ਤੇ ਮਰਨ ਲੱਗਿਆਂ ਮਗਰਲਿਆਂ ਨੂੰ ਮੱਤੀਂ ਦੇਣੀਆਂ ਵੱਡੀ ਬੇਸਮਝੀ ਏ। ਜ਼ਮਾਨਾ ਜਿਉਂਦਿਆਂ ਦੀ ਮੱਤ 'ਤੇ ਤਾਂ ਚੱਲਦਾ ਨਹੀਂ ਤਾਂ ਮੋਇਆਂ ਹੋਇਆਂ ਦੀ ਮੱਤ ਕਿਵੇਂ ਮੰਨ ਲਊ?" "ਬਾਪੂ, ਅਸੀਂ ਅੱਜ ਤੱਕ ਤੇਰੇ ਕਹੇ ਤੋਂ ਕਦੇ ਪਾਸੇ ਗਏ ਆਂ? ਤੇਰੀ ਨਹੀਂ ਮੰਨਣੀ ਤਾਂ ਹੋਰ ਕੀਹਦੀ ਮੰਨਣੀ ਏ?" ਵੱਡੇ ਪੁੱਤਰ ਨੇ ਆਗਿਆਕਾਰ ਹੋਣ ਦੇ ਸਬੂਤ ਵਜੋਂ ਕਿਹਾ। "ਬੜੇ ਆਗਿਆਕਾਰ ਓ ਬੱਚੂ ਤੁਸੀਂ। ਹੱਛਾ, ਭਾਈ ਸਾਹਿਬ ਹੋਰਾਂ ਨੂੰ ਕਹੋ ਕੜਾਹ ਪ੍ਰਸ਼ਾਦ ਤਿਆਰ ਕਰਨ। ਬਹੁਤ ਰੋਣ-ਧੋਣ ਦੀ ਲੋੜ ਨਹੀਂ, ਢੋਲਕੀ ਛੈਣਿਆਂ ਨਾਲ ਸ਼ਬਦ ਪੜ੍ਹਦੇ ਨਾਲ ਜਾਇਓ।" ਜਿਉਂ-ਜਿਉਂ ਜਾਨ ਘਟਦੀ ਗਈ, ਪਰਿਵਾਰ ਦੇ ਬਾਕੀ ਜੀਅ ਵੀ ਕੋਲ ਇਕੱਠੇ ਹੁੰਦੇ ਗਏ। ਦੋ ਘੰਟੇ ਹੋਰ ਇਸੇ ਤਰ੍ਹਾਂ ਬੀਤ ਗਏ। ਅੰਤ ਸੂਰਤ ਸਿੰਘ ਨੇ ਪ੍ਰਾਣ ਤਿਆਗ ਦਿੱਤੇ। ਉਸ ਵੇਲੇ ਵੀ ਉਹਦੇ ਚਿਹਰੇ ਤੋਂ ਉਵੇਂ ਹੀ ਮੁਸਕਰਾਹਟ ਦਿਖਾਈ ਦੇ ਰਹੀ ਸੀ। ਥੋੜ੍ਹੇ ਜਿਹੇ ਦਿਨ ਨਾਲ ਉਹਦੀ ਅਰਥੀ ਤਿਆਰ ਹੋਈ। ਉਹਦੇ ਵੱਡੇ ਪੁੱਤਰ ਦੇ ਘਰ ਕਾਕਾ ਹੋਇਆ ਸੀ। ਇਸ ਵਾਸਤੇ ਉਸ ਸਮੇਂ ਦੀ ਰਸਮ ਅਨੁਸਾਰ ਉਸ ਨੂੰ ਵੱਡਾ ਕੀਤਾ ਗਿਆ। ਸਾਰਾ ਪਿੰਡ ਉਹਦੀ ਅਰਥੀ ਨਾਲ ਗਿਆ। ਅਰਥੀ ਦੇ ਮਗਰ ਢੋਲਕੀ ਛੈਣਿਆਂ ਨਾਲ ਸ਼ਬਦ ਪੜ੍ਹਦੇ ਜਾ ਰਹੇ ਸਨ, "ਫੇਰ ਨਹੀਂਓਂ ਆਵਣਾ ਓ ਪਿਆਰਿਆ" ਤੇ ਵੀਹ-ਪੰਝੀ ਕਰਮਾਂ ਦੀ ਵਿੱਥ ਉੱਤੇ ਮਗਰ-ਮਗਰ ਸੂਬਾਂ ਆਪਣੇ ਜੱਥੇ ਵਿੱਚ ਅਲਾਉਂਦੀ ਜਾ ਰਹੀ ਸੀ, ਹੈ ਹੈ ਮਿਰਜ਼ਾ ਮਾਰ ਲਿਆ, ਲੰਮਾ ਸਰੂ ਜੁਆਨ, ਮਿਰਜ਼ਾ ਮਾਰ ਲਿਆ, ਮੋਢੇ ਤੀਰ ਕਮਾਨ, ਮਿਰਜ਼ਾ ਮਾਰ ਲਿਆ, ਹੇਠਾਂ ਨੀਲੀ ਘੋੜੀ, ਮਿਰਜ਼ਾ ਮਾਰ ਲਿਆ, ਹੱਥ ਕੰਗਣਾਂ ਦੀ ਜੋੜੀ, ਮਿਰਜ਼ਾ ਮਾਰ ਲਿਆ। ਇੱਕ ਬੰਦੇ ਦੇ ਮਰਨ ਨਾਲ ਸਾਰੇ ਪਿੰਡ ਵਿੱਚ ਉਦਾਸੀ ਛਾ ਗਈ।
ਰਾਤ ਨੂੰ ਤਖ਼ਤਪੋਸ਼ ਤੇ ਪਰੇ ਕੋਈ ਨਾ ਜੁੜੀ। ਇੱਕ ਦਿਨ ਖੈਰ ਦਾ ਲੰਘਿਆ ਤੇ ਅਗਲੇ ਦਿਨ ਦੋ ਹੈਜ਼ੇ ਦਾ ਸ਼ਿਕਾਰ ਹੋ ਗਏ। ਚੌਥੇ ਦਿਨ ਨੰਬਰਦਾਰ ਤੇ ਪੰਜਵੇਂ ਦਿਨ ਜਮਾਲਾ ਚੜ੍ਹਾਈ ਕਰ ਗਿਆ। ਫੇਰ ਕੀ ਸੀ, ਰੋਜ਼ ਦੀਆਂ ਪੰਜ-ਪੰਜ, ਛੇ-ਛੇ ਮੌਤਾਂ ਹੋਣ ਲੱਗ ਪਈਆਂ। ਸੂਬਾਂ ਵਿਚਾਰੀ ਨੂੰ ਸਾਰੀ ਦਿਹਾੜੀ ਸਿਰ ਖੁਰਕਣਾ ਨਾ ਮਿਲੇ। ਉਹ ਸਰਘੀ ਵੇਲੇ ਦੀ ਉੱਠੀ ਹੋਈ, ਸੋਤੇ ਪਏ ਥੱਕ ਟੁੱਟ ਕੇ ਆ ਪਏ। ਦਸਾਂ ਪੰਦਰਾਂ ਦਿਨਾਂ ਵਿੱਚ ਇਉਂ ਭਾਸਣ ਲੱਗ ਪਿਆ ਜਿਵੇਂ ਅੱਧਾ ਪਿੰਡ ਵਿਹਲਾ ਹੋ ਗਿਆ ਹੋਵੇ। ਅੱਠ-ਨੌਂ ਸੌ ਦੀ ਵਿੱਚੋਂ ਇਕਾਸੀ ਆਦਮੀ ਮਰ ਗਏ। ਪਿੰਡ ਦੀਆਂ ਗਲੀਆਂ ਵਿੱਚੋਂ ਦਿਨੇ ਹੀ ਡਰ ਆਉਣ ਲੱਗ ਪਿਆ। ਆਂਹਦੇ ਨੇ, ਜਿਹੜਾ ਘਰ ਪਿੱਟੀਏ, ਓਹਾ ਘਰ ਲੁੱਟੀਏ। ਲੱਗੀਆਂ ਘਰ-ਘਰ ਕਾਣਾਂ ਢੁੱਕਣ। ਯੂਸਫ਼ ਨੂੰ ਵੀ ਜਮਾਲੇ ਦੇ ਮਰਨ ਪਿੱਛੋਂ ਚੌਥਾ, ਦਸਵਾਂ ਤੇ ਚਾਲੀਆ ਕਰਨਾ ਪਿਆ। ਉਹਦੇ ਹੱਥ ਪੱਲੇ ਤਾਂ ਸੀ ਕੁਝ ਨਹੀਂ, ਸੋ ਇਸ ਕੰਮ ਵਾਸਤੇ ਉਹਨੂੰ ਕਰਜ਼ ਚੁੱਕਣਾ ਪਿਆ। ਉਹਦੇ ਵਿਆਹ ਦੀ ਰੁੱਸੀ ਹੋਈ ਉਹਦੀ ਮਾਸੀ ਜੰਤੇ ਜਮਾਲੇ ਦੇ ਮਰਨੇ 'ਤੇ ਆਈ। ਸੂਰਤ ਸਿੰਘ, ਨੰਬਰਦਾਰ ਤੇ ਜਮਾਲੇ ਦੀ ਮੌਤ ਦਾ ਯੂਸਫ਼ ਦੇ ਦਿਲ 'ਤੇ ਬੜਾ ਅਸਰ ਹੋਇਆ ਸੀ। ਉਹਨੂੰ ਇਉਂ ਭਾਸਣ ਲੱਗ ਪਿਆ ਸੀ ਜਿਵੇਂ ਦੁਨੀਆ ਵਿੱਚ ਉਹਦਾ ਕੋਈ ਵੀ ਸਹਾਈ ਨਹੀਂ ਰਹਿ ਗਿਆ। ਕਈ ਦਿਨ ਉਹ ਇਸੇ ਗ਼ਮ ਵਿੱਚ ਹੱਥ 'ਤੇ ਹੱਥ ਧਰ ਕੇ ਬੈਠਾ ਰਿਹਾ। ਘਰ ਦਾ ਖ਼ਰਚ ਉਧਾਰ ਲੈ ਕੇ ਚੱਲਦਾ ਰਿਹਾ। ਪਿੰਡ ਵਿੱਚ ਹੈਜ਼ਾ ਥੰਮਿਆ ਤਾਂ ਮਲੇਰੀਆ ਸ਼ੁਰੂ ਹੋ ਗਿਆ। ਯੂਸਫ਼ ਵੀ ਪੰਜ-ਦਸ ਦਿਨ ਉਸ ਦੀ ਲਪੇਟ ਵਿੱਚ ਆ ਗਿਆ। ਮੌਤਾਂ ਦਾ ਗ਼ਮ, ਖੁਰਾਕ ਦੀ ਕਮੀ, ਉੱਪਰੋਂ ਸਖ਼ਤ ਮਲੇਰੀਆ। ਯੂਸਫ਼ ਦੀ ਤਿਲੀ ਫੁੱਲ ਗਈ। ਭਾਈ ਸਾਹਿਬ ਹੋਰਾਂ ਦੱਸਿਆ ਕਿ ਇਹਨੂੰ ਤਾਪ ਤਿਲਾ ਹੋ ਗਿਆ ਹੈ। ਚੰਗੀ ਖੁਰਾਕ ਤੇ ਸਰੀਰਕ ਆਰਾਮ ਦੀ ਲੋੜ ਹੈ। ਇਹਾਂ ਦੋ ਚੀਜ਼ਾਂ ਇਸ ਦੇਸ਼ ਦੇ ਗਰੀਬ ਨੂੰ ਕਦੇ ਨਸੀਬ ਨਹੀਂ ਹੋਈਆਂ। ਯੂਸਫ਼ ਆਰਾਮ ਕਰੇ ਤਾਂ ਕਮਾਵੇ ਕੌਣ, ਤੇ ਜੇ ਕਮਾਈ ਕੋਈ ਨਾ ਕਰੇ ਤਾਂ ਚੰਗੀ ਖੁਰਾਕ ਛੱਡਿਆ ਰੁੱਖੀ ਰੋਟੀ ਵੀ ਲੱਭਣੀ ਔਖੀ ਸੀ। ਯੂਸਫ਼ ਘਰ-ਘਰ ਦਾ ਕਰਜ਼ਾਈ ਹੋ ਗਿਆ ਸੀ। ਜਿਸ ਤੋਂ ਪਹਿਲਾਂ ਲਿਆ, ਉਹ ਵਾਪਸ ਨਹੀਂ ਸੀ ਕਰ ਸਕਿਆ। ਉਹ ਹੋਰ ਦੇਣ ਵਾਸਤੇ ਤਿਆਰ ਨਹੀਂ ਸੀ। ਅੰਤ ਉਸ ਘਰ ਵਿੱਚ ਭੁੱਖ ਨੰਗ ਨੇ ਡੇਰਾ ਜਮਾ ਲਿਆ। ਇੱਕ ਦਿਨ ਇੱਥੋਂ ਤੱਕ ਨੌਬਤ ਪਹੁੰਚੀ ਕਿ ਤਾਬੋ ਭਾਂਡਾ ਲੈ ਕੇ ਸਾਰੇ ਪਿੰਡ ਵਿੱਚ ਫਿਰ ਆਈ, ਪਰ ਕਿਤੋਂ ਡੰਗ ਦਾ ਆਟਾ ਉਧਾਰਾ ਨਾ ਮਿਲਿਆ। ਉਸ ਰਾਤ ਸਾਰਾ ਟੱਬਰ ਭੁੱਖਾ ਹੀ ਸੁੱਤਾ। ਸਾਰੀ ਰਾਤ ਨਸੀਰਾਂ ਇਸ ਹਾਲਤ ਨੂੰ ਬਦਲਣ ਦੀਆਂ ਸੋਚਾਂ ਸੋਚਦੀ ਰਹੀ। ਦਿਨ ਚੜ੍ਹਦੇ ਨਾਲ ਉਹਨੇ ਦੁਕਾਨ ਦੀ ਸਫ਼ਾਈ ਕਰਨੀ ਸ਼ੁਰੂ ਕਰ ਦਿੱਤੀ। ਦੋ ਤਿੰਨ ਜੁੱਤੀਆਂ ਸਿਉਣ ਜੋਗਾ ਸਾਮਾਨ ਅੰਦਰ ਪਿਆ ਸੀ। ਉਹਨੇ ਉਹ ਸਭ ਕੁਝ ਸਣੇ ਹਥਿਆਰਾਂ ਥਾਂ ਸਿਰ ਸਜਾ ਕੇ ਧਰ ਦਿੱਤਾ। ਯੂਸਫ਼ ਹੱਥ-ਮੂੰਹ ਧੋ ਕੇ ਵਿਹਲਾ ਹੋਇਆ ਤਾਂ ਨਸੀਰਾਂ ਨੇ ਕਿਹਾ, "ਚੱਲ, ਅੱਲ੍ਹਾ ਦਾ ਨਾਂ ਲੈ ਕੇ ਦੁਕਾਨ ਵਿੱਚ ਬਹਿ।" "ਪਰ ਮੈਂ ਕੰਮ ਕਰਨ ਜੋਗਾ ਦੀਂਹਦਾਂ ਤੈਨੂੰ?" "ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਤੂੰ ਸਿਰਫ਼ ਦੁਕਾਨ ਵਿੱਚ ਬੈਠਾ ਰਹਿ।" "ਤੇ ਕੰਮ ਕੌਣ ਕਰੇਗਾ?" "ਮੈਂ।" "ਜੁੱਤੀਆਂ ਸੀਵੇਂਗੀ ਤੂੰ? ਤੂੰ ਇਹ ਕੰਮ ਕਿਵੇਂ ਕਰ ਸਕੇਂਗੀ?" "ਜਿਵੇਂ ਤੂੰ ਕਰਦਾ ਏਂ। ਆਖ਼ਰ ਮੋਚੀਆਂ ਦੀ ਧੀ ਆਂ, ਮੈਨੂੰ ਜੁੱਤੀ ਦੇ ਤੋਪੇ ਭਰਨੇ ਨਾ ਆਉਣਗੇ?"
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।